ਅੱਜ ਨਗਰ ਕੌਂਸਲ ਪ੍ਰਧਾਨ ਉਦੇਵੀਰ ਸਿੰਘ ਢਿੱਲੋਂ ਨੇ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਔਡ ਈਵਨ ਸਿਸਟਮ ਬਾਰੇ ਸਮਝਾਇਆ।
ਹਾਂਜੀ ਉਦੈ ਜੀ, ਜਿਹੜਾ ਅੱਜ ਇਹ ਅ, ਤੁਸੀਂ ਅਨਾਉਂਸਮੈਂਟ ਜਾਂ ਇਕੱਠ ਕਰ ਰਹੇ ਹੋ, ਇਹ ਕਿਸ ਕਿਸ ਕਾਰਨ ਕਰਕੇ ਹੈ ਜੀ?
ਅਸੀਂ ਅਨਾਉਂਸਮੈਂਟ ਇਕੱਠ ਨਹੀਂ ਜੀ, ਅਸੀਂ ਦੁਕਾਨਾਂ ਤੇ ਸਾਰੇ ਜਿਹੜੇ ਸਾਡਾ ਭਾਈਚਾਰਾ ਹੈਗਾ ਜਾਂ ਵਪਾਰੀ ਭਾਈਚਾਰਾ ਸਾਡਾ, ਜਿਵੇਂ ਸਾਰਿਆਂ ਦੀ ਮੰਗ ਸੀਗੀ, ਤਾਂ ਉਹਦੇ ਵਿੱਚ ਜਿਵੇਂ ਸਾਡੇ ਸੀ ਐਮ ਸਾਹਿਬ ਨੇ ਜ਼ਿਲ੍ਹਾ ਵਾਈਜ਼ ਡੀ ਸੀ ਸਾਹਿਬਾਨਾਂ ਨੂੰ ਕਿਹਾ ਸੀਗਾ ਵੀ ਜਿਹੜੀ ਸਥਿਤੀ ਆ ਉਹਨੂੰ ਦੇਖ ਕੇ ਉਹਦੇ ਹਿਸਾਬ ਨਾਲ ਮੋਨੀਟਰ ਕੀਤਾ ਜਾਵੇ। ਸੋ ਉਹਦੇ ਵਿੱਚ ਮੀਟਿੰਗ ਜਿਹੜੇ ਸਾਡੇ ਵਪਾਰੀ ਭਾਈਚਾਰਾ ਉਹਨਾਂ ਦੀ ਪਹਿਲਾਂ ਐਸ ਡੀ ਐਮ ਸਾਹਿਬ ਦੇ ਨਾਲ ਤੇ ਫਿਰ ਡੀ ਸੀ ਸਾਹਿਬ ਦੇ ਨਾਲ ਹੋਈ ਸੀਗੀ, ਜਿਹਦੇ ਵਿੱਚ ਇਹ ਇੱਕ ਫੈਸਲਾ ਲਿਆ ਸੀਗਾ ਵੀ ਜਿਹੜਾ ਔਡ ਈਵਨ ਵਾਲਾ ਹੈਗਾ ਵੀ ਔਡ ਈਵਨ ਦੇ ਹਿਸਾਬ ਨਾਲ ਜਿਹੜੀਆਂ ਦੁਕਾਨਾਂ ਨੇ ਉਹ ਖੋਲ੍ਹੀਆਂ ਜਾਣ, ਤਾਂ ਕਿ ਸਾਡਾ ਜਿੰਨਾ ਵਪਾਰੀ ਭਾਈਚਾਰਾ ਉਹਨਾਂ ਨੂੰ ਦਿੱਕਤ ਵੀ ਨਾ ਆਵੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ, ਤੇ ਆਪਾਂ ਜਿਹੜੀ ਇਹ ਮਹਾਂਮਾਰੀ ਦਾ ਜਿਹੜਾ ਸਮਾਂ ਆ ਉਹਦੇ ਨਾਲ ਵੀ ਆਪਾਂ ਨਜਿੱਠ ਸਕੀਏ। ਸੋ ਉਹਦੇ ਸੰਦਰਭ ਦੇ ਵਿੱਚ ਅਸੀਂ ਜਿਹੜਾ ਸਾਡਾ ਸਾਰੇ ਦੁਕਾਨਦਾਰ ਭਾਈਚਾਰਾ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਜਿਹੜਾ ਔਡ ਈਵਨ ਵਾਲਾ ਮਸਲਾ ਹੈ ਵੀ ਉਹਨੂੰ ਲਾਗੂ ਕਰਨ ਜਾ ਰਹੇ ਹਾਂ, ਵੀ ਉਹਨੂੰ ਮੰਨ ਕੇ ਉਹਦੇ ਹਿਸਾਬ ਨਾਲ ਆਪਾਂ ਕੰਮ ਕਰੀਏ, ਤਾਂ ਕਿ ਜਿਹੜੀ ਹੈਗੀ ਹੈ ਕੱਲ੍ਹ ਨੂੰ ਪ੍ਰਸ਼ਾਸਨ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਸਾਡੇ ਸਾਰੇ ਭਾਈਚਾਰੇ ਦਾ ਵੀ ਜਿਹੜਾ ਕੰਮ ਹੈ, ਕਿਉਂਕਿ ਸਾਰਿਆਂ ਦੇ ਪਰਿਵਾਰ ਹੈ, ਅਸੀਂ ਵੀ ਇਹ ਸਮਝਦੇ ਹਾਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ, ਪਰ ਜਿਹੜੀ ਇਹ ਮਹਾਂਮਾਰੀ ਦਾ ਮਾਹੌਲ ਚੱਲ ਰਿਹਾ ਇਹ ਵੀ ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜੀ ਲੜਾਈ ਹੈਗੀ ਹੈ ਲੜਨੀ ਪੈਣੀ ਹੈ। ਇਹ ਵੀ ਇਕੱਲੇ ਜੇ ਸਰਕਾਰ ਦੇ ਪੱਧਰ 'ਤੇ ਕਰੀਏ ਤਾਂ ਸਰਕਾਰ ਪੱਧਰ 'ਤੇ ਵੀ ਇਕੱਲੀ ਨਹੀਂ ਲੜੀ ਜਾ ਸਕਦੀ, ਸਾਰਿਆਂ ਦੇ ਸਹਿਯੋਗ ਦੇ ਨਾਲ ਹੱਥ ਨਾਲ ਹੱਥ ਜੋੜ ਕੇ ਹੀ ਇਹ ਲੜਾਈ 'ਤੇ ਆਪਾਂ ਫਤਿਹ ਪਾ ਸਕਦੇ।
ਇੱਕ ਢਿੱਲੋਂ ਸਾਹਿਬ, ਜਿੱਦਾਂ ਪਹਿਲਾਂ ਸਾਰੀ ਸੋਸ਼ਲ ਮੀਡੀਆ ਤੇ ਆ ਜਾਂਦਾ, ਸਾਰੇ ਦੁਕਾਨਦਾਰ ਉਸ ਨੂੰ ਮੰਨਦੇ ਆ, ਚਾਹੇ ਦੁਕਾਨਾਂ ਬੰਦ ਕਰਨ ਦਾ ਹੋਵੇ, ਚਾਹੇ ਟਾਈਮ ਦਾ ਹੋਵੇ, ਪਰ ਜਿਹੜਾ ਇਹ ਸਿਰਫ ਇਹ ਔਡ ਈਵਨ ਦੱਸਣ ਨੂੰ ਇਹ ਲੋਕ ਇਕੱਠੇ ਕਰੇ ਜਾ ਰਹੇ ਆ, ਇਹ ਤਾਂ ਇੱਕ ਸ- ਕਰੋਨਾ ਦੀ ਜਿਹੜੀ ਗਾਈਡਲਾਈਨਸ ਆ ਉਹਦੀ ਵੀ ਇੱਕ ਤਰ੍ਹਾਂ ਨਾਲ ਤਾਂ ਜੇ ਤੁਸੀਂ ਦੇਖ ਸਕਦੇ ਆ, ਕੋਈ ਵੀ ਇਹਦੇ ਸਰਕਾਰੀ ਇਹ ਈਓ ਸਾਹਿਬ ਵੀ ਖੜੇ ਆ, ਜੇ ਕੋਈ ਹੋਰ ਬੰਦਾ ਇਕੱਠਾ ਹੋ ਜਾਂਦਾ ਤਾਂ ਉਹਨੂੰ ਆਪਾਂ ਪਰਚਾ ਕਰ ਦਿੰਦੇ ਆ। ਇਹ ਇਸ ਚੀਜ਼ ਦੀ ਜ਼ਿੰਮੇਵਾਰੀ ਕਿਸ ਦੀ ਹੈ ਜੀ?
ਨਹੀਂ ਦੇਖੋ, ਅਸੀਂ ਇਕੱਠੇ ਕਿਸੇ ਨੂੰ ਨਹੀਂ ਕੀਤਾ, ਅਸੀਂ ਤਾਂ ਆਪਣੇ ਤੌਰ 'ਤੇ ਗੱਡੀ 'ਚੋਂ ਉਤਰੇ, ਅਸੀਂ ਤਾਂ ਦੁਕਾਨ 'ਤੇ ਜਾ ਰਹੇ ਹਾਂ, ਜਦੋਂ ਉੱਪਰ ਕਿਤੇ ਜਾ ਕੇ ਖੜ੍ਹਦੇ ਹਾਂ ਉੱਥੇ।
ਤੁਹਾਡੇ ਜਿਹੜੇ ਜਿਹੜੇ ਐਮਸੀਜ਼ ਆ ਨਾ ਜੀ, ਉਹ ਬੰਦਿਆਂ ਨੂੰ ਇਕੱਠੇ ਕਰ ਰਹੇ ਆ, ਦੁਕਾਨਦਾਰਾਂ ਨੂੰ ਕਹਿ ਕੇ ਆ ਰਹੇ ਵੀ ਉੱਥੇ ਆਓ ਵੀ ਢਿੱਲੋਂ ਸਾਹਿਬ ਨੇ ਆਉਣਾ, ਐਸਡੀਐਮ ਸਾਹਿਬ ਨੇ ਆਉਣਾ ਉੱਥੇ।
ਨਹੀਂ ਦੇਖੋ, ਅਸੀਂ ਤਾਂ ਆਪ ਦੁਕਾਨਾਂ ਦੇ ਸਾਹਮਣੇ ਆਏ ਹਾਂ, ਐਵੇਂ ਹੀ ਸਾਰੀਆਂ ਦੁਕਾਨਾਂ ਦੇ ਵਿੱਚ ਜਾ ਕੇ ਸਾਰਿਆਂ ਨੂੰ ਬੇਨਤੀ ਕਰਾਂਗੇ। ਇਹ ਹੈ ਵੀ ਹਾਂ, ਜੇ ਕਿਸੇ ਦੀ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਜੇ ਕਿਤੇ ਖੜ੍ਹਦੇ ਹਾਂ ਤਾਂ ਉੱਥੇ ਹੋ ਸਕਦਾ ਕੋਈ ਆਪਦੀ ਪਰੇਸ਼ਾਨੀ ਲੈ ਕੇ ਆ ਜਾਏ, ਤਾਂ ਉਹ ਇੱਕ ਗੱਲ ਫਰਕ ਹੈ। ਪਰ ਅਸੀਂ ਜਿਵੇਂ ਹੁਣ ਆਹ ਦੁਕਾਨ ਦੇ ਸਾਹਮਣੇ ਆਏ ਹਾਂ, ਐਵੇਂ ਹੀ ਅਸੀਂ ਸਾਰੀ ਮਾਰਕੀਟ ਦੇ ਵਿੱਚ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਹੈ ਤੇ ਉਹਨਾਂ ਨੂੰ ਇਹ ਕਹਿਣਾ ਵੀ ਇਹ ਔਡ ਈਵਨ ਵਾਲੀ ਜਿਹੜੀ ਗੱਲ ਹੈ ਇਹਨੂੰ ਆਪਾਂ ਲਾਗੂ ਕਰਨ ਜਾ ਰਹੇ ਹਾਂ, ਤਾਂ ਕਿ ਇਹਨੂੰ ਮੰਨੀਏ, ਤਾਂ ਕਿ ਜਿਹੜੀ ਦਿੱਕਤ ਹੈ ਉਹ ਸਾਰਿਆਂ ਨੂੰ ਆਪਾਂ ਰਲ ਕੇ ਇਸ ਚੀਜ਼ ਨੂੰ ਨਜਿੱਠ ਸਕੀਏ।
ਦਿੱਕਤ
ਢਿੱਲੋਂ ਸਾਹਿਬ, ਸ਼ੁੱਕਰਵਾਰ ਦੇ ਆਰਡਰ ਹੋਏ ਵੇ ਨੇ, ਸ਼ਨੀਵਾਰ ਇਤਵਾਰ ਦੋ ਦਿਨ ਪ੍ਰਸ਼ਾਸਨ ਨੇ ਕੀ ਕੀਤਾ? ਡੀਸੀ ਸਾਹਿਬ ਨੂੰ ਡਾਇਰੈਕਸ਼ਨ ਸੀ ਕਿ ਪ੍ਰਸ਼ਾਸਨ ਨੂੰ ਕਿਹਾ ਜਾਵੇ ਕਿ ਦੋ ਦਿਨ ਦੇ ਅੰਦਰ ਇਹ ਔਡ ਈਵਨ ਦੀ ਜਿਹੜੀ ਮਾਰਕਿੰਗ ਹੈ ਉਹ ਕਰਨੀ ਚਾਹੀਦੀ ਹੈ। ਕਿਤੇ ਨਾ ਕਿਤੇ ਜਿਹੜਾ ਤੁਹਾਡਾ ਪ੍ਰਸ਼ਾਸਨ ਹੈ ਉਹਦੀ ਨੈਗਲੀਜੈਂਸੀ ਹੈ। ਤੁਹਾਡੇ ਜਿਹੜੇ ਬੰਦੇ ਨੇ ਬੇਖੌਫ, ਤੁਹਾਡੇ ਲੀਡਰਾਂ ਦੇ ਦਮ ਤੇ ਸਾਰੇ ਦੁਕਾਨਦਾਰ ਬੇਖੌਫ ਨੇ। ਤੁਹਾਡੇ ਖੜਨ ਦੇ ਬਾਵਜੂਦ, ਈਓ ਸਾਹਿਬ ਦੇ ਖੜਨ ਦੇ ਬਾਵਜੂਦ ਕੋਈ ਦੁਕਾਨਦਾਰ ਦੁਕਾਨ ਬੰਦ ਨਹੀਂ ਕਰ ਰਿਹਾ। ਤੁਹਾਡੀ ਤੁਹਾਡੀ ਤੇ ਕਹਿਣ ਦਾ ਕਿਸੇ ਨੂੰ ਕੋਈ ਅਸਰ ਨਹੀਂ ਹੈ। ਤੁਹਾਡੇ ਜਿਹੜੇ ਆਪਣੇ ਐਮਸੀਜ਼ ਨੇ ਲੋਕਾਂ ਨੂੰ ਪ੍ਰਵੋਕ ਕਰ ਰਹੇ ਨੇ, ਉਹਦੇ ਕਰਕੇ ਦੁਕਾਨਾਂ ਖੁੱਲ ਰਹੀਆਂ ਨੇ। ਇਹਦੇ ਜੋ ਅਗਰ ਕੱਲ੍ਹ ਨੂੰ ਕੋਈ ਬਾਜ਼ਾਰ ਦਾ ਦੁਕਾਨਦਾਰ ਮਰ ਜਾਂਦਾ, ਇਹਦੀ ਜ਼ਿੰਮੇਵਾਰੀ ਸਰਕਾਰ ਲਊਗੀ ਜਾਂ ਪ੍ਰਸ਼ਾਸਨ ਲਏਗਾ?
ਦੇਖੋ, ਜਿਹੜੀ ਗੱਲ ਹੈ ਪ੍ਰਵੋਕ ਕਰਨ ਦੀ ਜਾਂ ਕਿਸੇ ਦੀ ਖੋਲ੍ਹਣ ਦੀ, ਬੰਦ ਕਰਨ ਦੀ, ਅਸੀਂ ਉਸੇ ਕਰਕੇ ਐਮ ਸੀ ਜਿਹੜੇ ਜਿਨ੍ਹਾਂ ਦਾ ਏਰੀਆ ਉਹਨਾਂ ਨੂੰ ਨਾਲ ਲੈ ਕੇ ਸਾਰਿਆਂ ਕੋਲੇ ਜਾ ਰਹੇ ਹਾਂ, ਤਾਂ ਕਿ ਉਹਨਾਂ ਨੂੰ ਇਹ ਕਹਿ ਸਕੀਏ, ਤਾਂ ਕਿ ਕੱਲ੍ਹ ਨੂੰ ਕਿਸੇ ਕੋਲੇ ਨਾ ਹੋਵੇ ਵੀ ਮੈਨੂੰ ਫਲਾਨੇ ਨੇ ਕਿਹਾ ਜਾਂ ਫਲਾਨੇ ਨੇ ਕਿਹਾ। ਅਸੀਂ ਤਾਂ ਹੀ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਵੀ ਇਹ ਜਿਹੜੇ ਨਿਯਮ ਨੇ ਇਹਨਾਂ ਦੀ ਪਾਲਣਾ ਕਰਨੀ ਬਹੁਤ ਸਾਡੇ ਲਈ ਲਾਜ਼ਮੀ ਹੈ, ਕਿਉਂਕਿ ਅਸੀਂ ਜੋ ਮਾਹੌਲ ਹੈ ਰੋਜ਼ ਦੇਖ ਰਹੇ ਹਾਂ ਤੇ ਅਸੀਂ ਬਿਲਕੁਲ ਜਿਹੜੇ ਇਹ ਨਿਯਮ ਨੇ ਇਹਨਾਂ ਨੂੰ ਲਾਗੂ ਕਰਨੇ ਆ। ਜਿਹੜੇ ਜਿੱਥੇ ਤੱਕ ਔਡ ਈਵਨ ਦੀ ਗੱਲ ਹੈ, ਇਹਨਾਂ ਦੇ ਜਿਹੜੇ ਨੰਬਰਿੰਗ ਹੈ ਉਹ ਪਿਛਲੀ ਵਾਰੀ ਵੀ ਲਾਈ ਗਈ ਸੀ। ਸੋ ਇਹਨਾਂ ਦੇ ਵਪਾਰੀ ਮੰਡਲ ਦੇ ਜਿਹੜੇ ਬੰਦੇ ਸੀ ਉਹਨਾਂ ਦੇ ਨਾਲ ਜਦੋਂ ਮੀਟਿੰਗ ਹੋਈ, ਉਹਨਾਂ ਨੇ ਇਹ ਚੀਜ਼ ਕਹੀ ਸੀ ਜੀ ਵੀ ਸਾਡੇ ਨੰਬਰਿੰਗ ਪਹਿਲਾਂ ਦੀ ਹੋਈ ਹੋਈ ਹੈ, ਪਰ ਹੁਣ ਜਿਹੜੀ ਇਹ ਜਿਹੜੀ ਕਿਤੇ ਕਿਤੇ ਇਹ ਗੱਲ ਆ ਰਹੀ ਹੈ ਵੀ ਸਾਡੀਆਂ ਨੰਬਰਿੰਗ ਜਿਹੜੀ ਹੈ ਉਹਦੇ 'ਚ ਦਿੱਕਤ ਹੈ। ਸੋ ਅਸੀਂ ਦੁਬਾਰਾ ਜਿਹੜੀ ਉਹ ਨੰਬਰਿੰਗ ਆ ਉਹਨੂੰ ਰੀਸ਼ਡਿਊਲ ਕਰਕੇ ਦੁਬਾਰਾ ਸਾਰੀ ਨੰਬਰਿੰਗ ਲਵਾਵਾਂਗੇ ਤਾਂ ਕਿ ਉਹਨਾਂ ਨੂੰ ਦਿੱਕਤ ਨਾ ਆਵੇ।
ਸਰ, ਫਿਰ ਫਿਰ ਇੱਥੇ ਇੱਕ ਕੁਐਸਚਨ ਨਿਕਲ ਕੇ ਆਉਂਦਾ, ਜਦੋਂ ਮੱਛਰ ਫੈਲਣੇ ਹੁੰਦੇ ਆ, ਸਾਰੇ ਸ਼ਹਿਰ ਦੇ ਵਿੱਚ ਟੈਂਪੋ ਘੁੰਮਦੇ ਨੇ ਅਨਾਉਂਸਮੈਂਟ ਵਾਲੇ, ਪਿਛਲੇ ਦੋ ਦਿਨ ਤੋਂ ਪ੍ਰਸ਼ਾਸਨ ਕਿਉਂ ਸੁੱਤਾ ਪਿਆ ਸੀ?
ਅਨਾਉਂਸਮੈਂਟ, ਕੋਈ ਅਨਾਉਂਸਮੈਂਟ ਨਹੀਂ ਹੋਈ ਲੋਕਾਂ ਨੂੰ।
ਕਿਉਂ ਅਨਾਉਂਸਮੈਂਟ ਨਹੀਂ ਹੋਈ? ਪ੍ਰਸ਼ਾਸਨ ਕਿਉਂ ਘਰੇ ਸੁੱਤਾ ਪਿਆ ਸੀ?
ਦੇਖੋ, ਜਿਹੜੀ ਇਹਦੀ ਉਹਦੇ ਵਿੱਚ ਇਹ ਆ ਆਰਡਰ ਜ਼ਰੂਰ ਹੋਇਆ ਸੀਗਾ, ਪਰ ਉਹਦੇ ਵਿੱਚ ਇੱਕ ਜਿਹੜੀ ਵੀਸੀ ਹੋਣੀ ਸੀਗੀ ਵੀਕਐਂਡ ਤੋਂ ਪਹਿਲਾਂ ਸੀਐਮ ਸਾਹਿਬ ਨਾਲ, ਕਿਉਂਕਿ ਜਦੋਂ ਇਹ ਫੈਸਲਾ ਹੋਇਆ ਉਹਦੇ ਵਿੱਚ ਇਸ ਚੀਜ਼ ਦਾ ਸੀ ਵੀ ਉਹ ਗੋ ਅਹੈਡ ਕਰਨ ਵਾਸਤੇ ਸੀਐਮ ਸਾਹਿਬ ਤੋਂ ਤੇ ਸਰਕਾਰ ਤੋਂ ਲੈਣਾ ਬੜਾ ਜ਼ਰੂਰੀ ਸੀ। ਉਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਹੈਗੀ ਹੈ ਡਿਲੇ ਹੋ ਗਈ ਉਹਦੇ ਵਿੱਚ ਉਹ ਚੀਜ਼ ਜਿਹੜੀ ਹੈ। ਅਸੀਂ ਤਾਂ ਹੀ ਅੱਜ ਆਪ ਸੋਮਵਾਰ ਹੁੰਦੇ ਪਹਿਲੇ ਦਿਨ, ਕਿਉਂਕਿ ਕੁਛ ਨਹੀਂ ਤਾਂ ਅਸੀਂ ਆਪ ਪਹਿਲਾਂ ਆ ਜਾਂਦੇ, ਸਾਡੇ ਵੀ ਪਰਿਵਾਰ ਦੇ ਵਿੱਚ ਕੁਝ ਇਹੋ ਜਿਹਾ ਹਾਦਸਾ ਹੋ ਗਿਆ ਸੀ, ਤਾਂ ਹੀ ਆਪ ਅੱਜ ਚੱਲ ਕੇ ਉਹ ਚੀਜ਼ ਨੂੰ ਛੱਡ ਕੇ ਸਾਰਿਆਂ ਦੇ ਕੋਲੇ ਬੇਨਤੀ ਕਰਨ ਆਏ ਹਾਂ ਤਾਂ ਕਿ ਇਹਨੂੰ ਲਾਗੂ ਕੀਤਾ ਜਾ ਸਕਦੇ ਸਹੀ ਢੰਗ ਦੇ ਨਾਲ ਤੇ ਸਾਰੇ ਇਸ ਚੀਜ਼ ਨੂੰ ਸਮਝ ਸਕਣ।